ਤੇ ਕਸ਼ਮੀਰ ਜਾਣਾ ਨਾ ਕਸ਼ਮੀਰ ਕਿਸੇ ਦੇ ਪਿਓ ਦਾ, ਅਸੀਂ ਕਸ਼ਮੀਰ ਜਾਵਾਂਗੇ ਜਾਵਾਂਗੇ। ਸ਼੍ਰੀ ਅਮਰਨਾਥ ਜੀ ਦੀ ਯਾਤਰਾ ਸ਼ੁਰੂ ਹੋਣ ਲੱਗੀ ਹੈ। ਜਿਹੜੀ ਇਹ ਘਟਨਾ ਹੋਈ ਹੈ, ਇਹ ਇੰਟਰਨੈਸ਼ਨਲ ਲੈਵਲ ਦੀ ਇੱਕ ਘਟਨਾ ਹੈ।
ਜੀ।
ਪੂਰਾ ਪਲੈਨਡ ਕੰਮ ਕੀਤਾ ਗਿਆ।
ਜੀ।
ਉਹ ਦੇਖੋ, ਇਸ ਤੋਂ ਇਹ ਸਾਬਤ ਹੁੰਦਾ ਉਹ ਕਸ਼ਮੀਰੀਆਂ ਦਾ ਭਲਾ ਚਾਹੁੰਦੇ ਨਹੀਂ ਹੈ, ਜਦ ਕਿ ਉਹਨਾਂ ਦੀ ਇੱਕ ਸੋਚ ਹੈ ਕਿ ਕਸ਼ਮੀਰੀ ਦੇ ਕੋਲ ਰੋਜ਼ਗਾਰ ਨਾ ਰਹੇ, ਕਸ਼ਮੀਰੀ ਲੋਕ ਭੁੱਖੇ ਰਹਿਣ ਤੇ ਤਾਂਹੀਓ ਉਹਨਾਂ ਦੀ ਪਾਲਿਸੀਆਂ ਦੇ ਕੰਮ ਕਰਨਗੇ, ਸਾਡੇ ਕੋਲ ਪੈਸੇ ਲੈਣ ਤੇ ਪੱਥਰ ਮਾਰਨ ਸੈਨਾ ਦੇ, ਪੱਥਰ ਮਾਰਨ ਲੋਕਾਂ ਦੇ ਪੱਥਰ, ਉਹ ਪੱਥਰਬਾਜ਼ੀ ਕਰਨ। ਉਹਨਾਂ ਦਾ ਮਨਸੂਬਾ ਉਹਨਾਂ ਲਈ ਉਲਟਾ ਪੈ ਗਿਆ। ਇੱਕ ਤੇ ਪੂਰੇ ਵਰਲਡ ਲੈਵਲ ਤੇ ਉਹ ਅਲੱਗ ਥਲੱਗ ਪੈ ਗਏ ਨੇ, ਕਿਉਂਕਿ ਉਹਨਾਂ ਦਾ ਜਿਹੜਾ ਆਕਾ ਸਾਰੀ ਦੁਨੀਆ ਨੂੰ ਪਤਾ ਪਾਕਿਸਤਾਨ ਨੇ ਕਰਵਾ ਰਿਹਾ। ਐਤਕੀ ਅਸੀਂ ਪਹਿਲੀ ਵਾਰੀ ਦੇਖਿਆ ਕਿ ਕਸ਼ਮੀਰ ਘਾਟੀ ਦੇ ਵਿੱਚ ਵੀ ਹਿੰਦੂ ਮੁਸਲਮਾਨ ਭਾਈਚਾਰੇ ਦੇ ਪੱਖ ਦੇ ਵਿੱਚ ਨਾਅਰੇ ਲੱਗੇ ਨੇ, ਹਿੰਦੂ ਮੁਸਲਿਮ ਭਾਈ ਭਾਈ। ਅੱਜ ਲੋਕ ਰੋਕ ਰਹੇ ਨੇ, ਕਈ ਸਾਡੇ ਨੇਤਾ ਅਗਰੈਸਿਵ ਹੋ ਗਏ ਕਿ ਕਸ਼ਮੀਰ ਦੇ ਵਿੱਚ ਨਾ ਜਾਓ।
ਜੀ।
ਮੈਂ ਕਹਿੰਦਾ ਕਸ਼ਮੀਰ ਦੇ ਵਿੱਚ ਬਿਲਕੁਲ ਜਾਓ,
ਜੀ।
ਤਾਂ ਕਿ ਉੱਥੇ ਦੇ ਲੋਕਾਂ ਦਾ ਰੋਜ਼ਗਾਰ ਨਾ ਟੁੱਟੇ। ਰੋਜ਼ਗਾਰ ਟੁੱਟੇਗਾ, ਜਿਹਦੇ ਘਰ ਦੇ ਵਿੱਚ ਬੱਚੇ ਭੁੱਖੇ ਮਰਨਗੇ, ਉਹ ਗਲਤ ਕੰਮ ਕਰੇਗਾ ਕਰੇਗਾ।
ਜੰਮੂ ਕਸ਼ਮੀਰ ਦੇ Pahlagam ਦੇ ਵਿੱਚ ਅਠਾਈ ਸੈਲਾਨੀਆਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇਸ ਨੂੰ ਲੈ ਕੇ ਪੂਰੇ ਦੇਸ਼ ਵਿੱਚ ਰੋਸ ਹੈ ਤੇ ਇਸ ਦੇ ਕੀ ਨਤੀਜੇ ਹੋਣਗੇ, ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੰਮੂ ਕਸ਼ਮੀਰ 'ਚ ਕੀ ਹੋਏਗਾ, ਕੀ ਹੋਣਾ ਚਾਹੀਦਾ ਹੈ, ਇਹ ਸਾਰੀਆਂ ਗੱਲਾਂ ਦੇ ਜਵਾਬ ਲੈਣ ਲਈ ਅਸੀਂ ਪਹੁੰਚੇ ਹਾਂ ਹਿੰਦ ਕ੍ਰਾਂਤੀ ਦਲ ਦੇ ਰਾਸ਼ਟਰੀ ਅਧਿਅਕਸ਼ ਮਨੋਜ ਨੰਨਾ ਜੀ ਕੋਲੋਂ। ਨੰਨਾ ਸਾਹਿਬ, ਸਭ ਤੋਂ ਪਹਿਲਾਂ ਜਿਹੜਾ ਦੱਸੋ ਕਿ ਜਿਹੜਾ ਇਹ ਹੋਇਆ ਕਿੱਦਾਂ, ਇਸ ਬਾਰੇ ਤੁਸੀਂ ਸਭ ਤੋਂ ਪਹਿਲਾਂ ਕੀ ਕਹਿਣਾ ਚਾਹੁੰਦੇ ਹੋ?
ਸਾਰੇ ਸਾਥੀਆਂ ਨੂੰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਜਿਹੜੀ ਇਹ ਘਟਨਾ ਹੋਈ ਹੈ, ਇਹ ਇੰਟਰਨੈਸ਼ਨਲ ਲੈਵਲ ਦੀ ਇੱਕ ਘਟਨਾ ਹੈ।
ਜੀ।
ਪੂਰਾ ਪਲੈਨਡ ਕੰਮ ਕੀਤਾ ਗਿਆ, ਕਿਉਂਕਿ ਜਿਹੜੀ ਕੇਂਦਰ ਸਰਕਾਰ ਦੀਆਂ ਨੀਤੀਆਂ ਪਿਛਲੇ ਪੰਜ ਸੱਤ ਸਾਲ ਤੋਂ ਜਿਹੜਾ ਕਸ਼ਮੀਰ ਦੇ ਵਿੱਚ ਕੰਮ ਹੋਇਆ, ਜੰਮੂ ਦੇ ਵਿੱਚ ਕੰਮ ਹੋਇਆ, ਤੇ ਲੋਕਾਂ ਦੀ, ਉੱਥੇ ਦੇ ਲੋਕ ਜਿਹੜੇ ਸੀਗੇ, ਉਹਨਾਂ ਦੀ ਕਾਫੀ ਰਾਏ ਕੇਂਦਰ ਸਰਕਾਰ ਦੇ ਪ੍ਰਤੀ ਬਦਲੀ ਹੈ।
ਜੀ। ਜੀ।
ਤੇ ਜਿਹੜੇ ਪਾਕਿਸਤਾਨ ਦੇ ਵਿੱਚ ਬੈਠੇ I S I ਦੇ ਲੋਕ ਹੈ, ਉਹਨਾਂ ਨੂੰ ਇਹ ਲੱਗਣ ਲੱਗ ਪਿਆ ਸੀ ਹੁਣ ਇਹ ਲੋਕ ਜਿਹੜੀ ਸਾਡੀ ਵਿਚਾਰਧਾਰਾ ਤੋਂ ਅਲੱਗ ਹੋ ਰਹੇ ਨੇ, ਕਿ ਮਤਲਬ ਇਹ ਭਾਰਤ ਦੇ ਸੰਵਿਧਾਨ ਦੇ ਨਾਲ, ਭਾਰਤ ਦੇ ਲੋਕਾਂ ਦੇ ਨਾਲ, ਭਾਰਤੀਆਂ ਨਾਲ ਪਿਆਰ ਕਰਨ ਲੱਗ ਪਏ ਨੇ।
ਜੀ। ਜੀ।
ਕਿਉਂਕਿ ਜਿਹੜਾ ਪਿਛਲਾ ਚੁਣਾਵ ਹੋਇਆ, ਤੁਸੀਂ ਉੱਥੇ ਦੇਖਿਆ ਹੋਏਗਾ, ਕਿਸੇ ਵੀ ਚਾਹੇ ਵੋਟ ਉੱਥੇ ਕੇਂਦਰ ਦੀ ਸਰਕਾਰ ਨੂੰ ਘੱਟ ਪਈ ਹੈ, ਪਰ ਉੱਥੇ ਜਿੱਦਾਂ ਕੋਈ ਅੱਗੇ ਲੜਾਈ ਝਗੜੇ ਜਾਂ ਕੋਈ ਇੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ, ਉਹ ਚੀਜ਼ਾਂ ਨਹੀਂ ਹੋਈਆਂ।
ਜੀ।
ਤਾਂ ਉਹਨਾਂ ਨੂੰ ਇਸ ਗੱਲ ਦੀ ਘਬਰਾਹਟ ਕਾਫੀ ਪੈਦਾ ਹੋ ਗਈ ਕਿ ਹੁਣ ਉੱਥੇ ਟੈਰਰਿਜ਼ਮ ਦੁਬਾਰਾ ਕਿੱਦਾਂ ਫੈਲਾਇਆ ਜਾਏ, ਕਿ ਸਾਡੀ ਤਾਂ ਗੱਲ ਹੀ ਸੁਣਨੇ ਬੰਦ ਕਰ ਗਏ ਨੇ।
ਜੀ।
ਸੋ ਉਸ ਕਰਕੇ ਉਹਨਾਂ ਨੇ ਇਹ ਘਟਨਾ ਉੱਥੇ ਅੰਜਾਮ ਦਿੱਤਾ ਕਿ ਤਾਂ ਕਿ ਸਾਰੇ ਦੇਸ਼ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕ ਅਸੀਂ ਆਪਣਾ ਆਪਣੀ ਹੋਂਦ ਦਿਖਾਈਏ, ਤੇ ਦੂਜਾ ਜਿਹੜਾ ਇੱਕ ਹਿੰਦੂ ਮੁਸਲਮ ਭਾਈਚਾਰਾ ਹੈ ਉਹਨੂੰ ਤੋੜਨ ਦੀ ਕੋਸ਼ਿਸ਼ ਕਰੀਏ, ਜਿਹੜਾ ਕਿ ਉੱਥੇ ਅੱਗੇ ਨਾਲੋਂ ਕਾਫੀ ਫਰਕ ਪੈ ਚੁੱਕਾ ਹੈ।
ਆਤੰਕਵਾਦ ਦੀ ਗੱਲ ਕਰਦੇ ਹਾਂ ਜੀ, ਅੱਤਵਾਦ ਦੀ ਜਦੋਂ ਵੀ ਗੱਲ ਕਰਦੇ ਹਾਂ, ਅਜਿਹਾ ਚਿਹਰਾ ਕਦੀ ਨਹੀਂ ਦੇਖਣ ਨੂੰ ਮਿਲਿਆ ਜਦੋਂ ਤੁਸੀਂ ਇੱਕ ਖਾਸ ਕਰਕੇ ਖਾਸ ਮਜ਼ਹਬ ਨੂੰ, ਖਾਸ ਧਰਮ ਨੂੰ ਟਾਰਗੇਟ ਕੀਤਾ ਜਾਂਦਾ ਹੈ। ਇਹਦੇ ਨਾਲ ਨੁਕਸਾਨ ਤਾਂ ਸਾਰਿਆਂ ਨੂੰ ਹੋਇਆ, ਜਿਹੜੇ ਜਿਨ੍ਹਾਂ ਦੇ ਪਰਿਵਾਰ ਚਲੇ ਗਏ ਉਹਨਾਂ ਦਾ ਨੁਕਸਾਨ ਹੈ। ਉਸ ਤੋਂ ਇਲਾਵਾ ਜੋ ਸਾਹਮਣੇ ਨਜ਼ਰ ਆ ਰਿਹਾ ਕਾਰੋਬਾਰ, ਜਿਨ੍ਹਾਂ ਨੇ ਇੰਨੇ ਸਾਲ ਤੋਂ ਇੰਤਜ਼ਾਰ ਕੀਤਾ ਸੀ, ਲਗਭਗ ਪਿਛਲੇ ਪੰਜ ਛੇ ਸਾਲਾਂ ਤੋਂ ਕਾਰੋਬਾਰ ਪਟੜੀ ਦੇ ਉੱਤੇ ਆਇਆ ਸੀ, ਅੱਗੇ ਆਉਣ ਵਾਲੇ ਸਮੇਂ 'ਚ ਨੁਕਸਾਨ ਹੋ ਸਕਦਾ ਹੈ। ਦੋਨੇ ਚੀਜ਼ਾਂ ਬਾਰੇ ਕੀ ਕਹੋਗੇ ਤੁਸੀਂ?
ਉਹ ਦੇਖੋ, ਇਸ ਤੋਂ ਇਹ ਸਾਬਤ ਹੁੰਦਾ ਉਹ ਕਸ਼ਮੀਰੀਆਂ ਦਾ ਭਲਾ ਚਾਹੁੰਦੇ ਨਹੀਂ ਹੈ। ਉਹਨਾਂ ਨੂੰ ਇਹ ਅੱਜ ਲੱਗਣ ਲੱਗ ਪਿਆ, ਪਿਛਲੇ ਸਾਲ ਜੋ ਅੰਕੜੇ ਦੱਸਦੇ ਨੇ, ਪਿਛਲੇ ਦੋ ਤਿੰਨ ਸਾਲਾਂ ਵਿੱਚ ਪਰਯਟਕ ਟੂਰਿਸਟ ਕਸ਼ਮੀਰ ਦੇ ਵਿੱਚ ਬਹੁਤ ਜ਼ਿਆਦਾ ਵੱਧ ਗਿਆ ਤੇ ਲੋਕਾਂ ਨੂੰ ਉੱਥੇ ਰੋਜ਼ਗਾਰ ਮਿਲਣਾ ਬਹੁਤ ਜ਼ਿਆਦਾ ਸ਼ੁਰੂ ਹੋ ਗਿਆ।
ਜੀ
ਰੋਜ਼ਗਾਰ ਮਿਲਣ ਦੇ ਨਾਲ ਉਹ ਆਪਣੇ ਪੈਰਾਂ 'ਤੇ ਖੜ੍ਹੇ ਵੀ ਹੋ ਗਏ ਨੇ, ਜਦ ਕਿ ਉਹਨਾਂ ਦੀ ਇੱਕ ਸੋਚ ਹੈ ਕਿ ਕਸ਼ਮੀਰੀ ਦੇ ਕੋਲ ਰੋਜ਼ਗਾਰ ਨਾ ਰਹੇ, ਕਸ਼ਮੀਰੀ ਲੋਕ ਭੁੱਖੇ ਰਹਿਣ ਤੇ ਤਾਂਹੀਓ ਉਹਨਾਂ ਦੀ ਪਾਲਿਸੀਆਂ ਦੇ ਕੰਮ ਕਰਨਗੇ, ਸਾਡੇ ਕੋਲ ਪੈਸੇ ਲੈਣ ਤੇ ਪੱਥਰ ਮਾਰਨ ਸੈਨਾ ਦੇ, ਪੱਥਰ ਮਾਰਨ ਲੋਕਾਂ ਦੇ ਪੱਥਰ, ਉਹ ਪੱਥਰਬਾਜ਼ੀ ਕਰਨ। ਉਹ ਚੀਜ਼ਾਂ ਹੁਣ ਉੱਥੇ ਖਤਮ ਹੋ ਰਹੀਆਂ। ਸੋ ਉਹਨਾਂ ਨੂੰ ਇਹ ਲੱਗ ਰਿਹਾ ਕਿ ਅਸੀਂ ਇਹਦੇ ਨਾਲ ਟੂਰਿਜ਼ਮ ਬੰਦ ਹੋਏਗਾ, ਆਪਣੇ ਆਪ ਉਹ ਲੋਕ ਭੁੱਖੇ ਮਰਨਗੇ। ਕਿਸੇ ਨੇ ਲੋਨ ਲੈ ਕੇ ਦੁਕਾਨ ਪਾਈ ਹੈ, ਕਿਸੇ ਨੇ ਹੋਰ ਵਿਚਾਰਿਆਂ ਨੇ ਕੋਈ ਉਪਰਾਲਾ ਕੀਤਾ, ਭੁੱਖੇ ਮਰਨਗੇ ਤਾਂ ਸਾਡੀਆਂ ਪਾਲਿਸੀਆਂ ਨੂੰ ਦੁਬਾਰਾ ਆਉਣਗੇ।
ਜਿਵੇਂ ਇਹ ਅੱਤਵਾਦੀਆਂ ਨੇ ਕਾਰਾ ਕੀਤਾ ਹੈ, ਉਹਨਾਂ ਦੇ ਮਨਸੂਬਿਆਂ ਤੋਂ ਲੱਗਦਾ ਸੀ ਕਿ ਉਹ ਇੱਕ ਅਲੱਗ ਕਰਨਾ ਚਾਹੁੰਦੇ ਸੀ ਹਿੰਦੂ, ਮੁਸਲਮਾਨ, ਸਿੱਖਾਂ ਨੂੰ ਜਾਂ ਗੱਲ ਕਰੀਏ, ਪਰ ਜੋ ਰੂਪ ਸਾਹਮਣੇ ਉੱਥੇ ਦੇ ਮੁਸਲਿਮਾਂ ਦਾ ਆਇਆ, ਜੋ ਉਹਨਾਂ ਨੇ ਹੈਲਪ ਉਹਨਾਂ ਲੋਕਾਂ ਦੀ ਕੀਤੀ ਜਿਹੜੇ ਬਚ ਗਏ ਨਾ ਜਾਂ ਜਿਨ੍ਹਾਂ ਨੂੰ ਬਚਾਇਆ, ਇੱਥੋਂ ਤੱਕ ਕਿ ਇੱਕ ਮੁਸਲਿਮ ਵਿਅਕਤੀ ਨੇ ਆਪਣੀ ਜਾਨ ਤੱਕ ਦੇ ਦਿੱਤੀ, ਤੇ ਕੀ ਲੱਗਦਾ ਤੁਹਾਨੂੰ ਇਸ ਨੂੰ?
ਦੇਖੋ ਜੀ, ਜੋ ਉਹਨਾਂ ਦਾ ਮੈਨੂੰ ਤਾਂ ਇਹ ਜੋ ਆਭਾਸ ਹੋਇਆ ਜਿੱਦਣ ਇਹ ਗੱਲ ਹੋਈ ਹੈ, ਉਸ ਤੋਂ ਬਾਅਦ ਜੋ ਸਾਰਾ ਘਟਨਾਕ੍ਰਮ ਹੋਇਆ, ਜੋ ਬਾਅਦ ਦੀ ਘਟਨਾਵਾਂ ਹੋ ਰਹੀਆਂ, ਉਹਨਾਂ ਦਾ ਮਨਸੂਬਾ ਉਹਨਾਂ ਲਈ ਉਲਟਾ ਪੈ ਗਿਆ। ਇੱਕ ਤੇ ਪੂਰੇ ਵਰਲਡ ਲੈਵਲ 'ਤੇ ਉਹ ਅਲੱਗ ਥਲੱਗ ਪੈ ਗਏ ਨੇ, ਕਿਉਂਕਿ ਉਹਨਾਂ ਦਾ ਜਿਹੜਾ ਆਕਾ ਸਾਰੀ ਦੁਨੀਆ ਨੂੰ ਪਤਾ ਪਾਕਿਸਤਾਨ ਨੇ ਕਰਵਾ ਰਿਹਾ। ਪਾਕਿਸਤਾਨ ਨੇ ਖੁਦ ਸਟੇਟਮੈਂਟ ਦੇ ਦਿੱਤੀ, ਮੇਰਾ ਇਹਦੇ ਵਿੱਚ ਕੋਈ ਲੈਣਾ ਦੇਣਾ ਨਹੀਂ ਹੈ। ਦੂਸਰੀ ਗੱਲ, ਜਿਹੜੇ ਉਹਨਾਂ ਨੇ ਹਿੰਦੂ ਮੁਸਲਮ ਭਾਈਚਾਰੇ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਐਤਕੀਂ ਅਸੀਂ ਪਹਿਲੀ ਵਾਰੀ ਦੇਖਿਆ ਕਿ ਕਸ਼ਮੀਰ ਘਾਟੀ ਦੇ ਵਿੱਚ ਵੀ ਹਿੰਦੂ ਮੁਸਲਮਾਨ ਭਾਈਚਾਰੇ ਦੇ ਪੱਖ ਦੇ ਵਿੱਚ ਨਾਅਰੇ ਲੱਗੇ ਨੇ, ਹਿੰਦੂ ਮੁਸਲਿਮ ਭਾਈ ਭਾਈ। ਸੋ ਇਹ ਅੱਤਵਾਦ ਦੇ ਉੱਤੇ ਬੜੀ ਕਰਾਰੀ ਚੋਟ ਹੈ ਤੇ ਚਲੋ ਜਾਣ ਵਾਲੇ ਸਾਡੇ ਸਾਥੀ ਤਾਂ ਗਏ ਹੈ, ਪਰ ਉਹਨਾਂ ਦੀ ਇਹ ਜਿਹੜੀ ਸ਼ਰਧਾਂਜਲੀ ਹੈ, ਜਿਹੜੀ ਉਹਨੂੰ ਸ਼ਰਧਾਂਜਲੀ ਆਪਾਂ ਦੇ ਰਹੇ ਹਾਂ, ਉਹ ਸਾਨੂੰ ਸਹੀ ਮਾਇਨੇ ਇਹੀ ਚਾਹੀਦਾ ਕਿ ਅਸੀਂ ਆਪਸ 'ਚ ਪਾੜ ਵੱਖਵਾਦ ਨਾ ਪਾਈਏ, ਜੋ ਕਿ ਉਹ ਚਾਹੁੰਦੇ ਨੇ। ਅੱਜ ਲੋਕ ਰੋਕ ਰਹੇ ਨੇ, ਕਈ ਸਾਡੇ ਨੇਤਾ ਅਗਰੈਸਿਵ ਹੋ ਗਏ ਕਿ ਕਸ਼ਮੀਰ ਦੇ ਵਿੱਚ ਨਾ ਜਾਓ।
ਜੀ।
ਮੈਂ ਕਹਿੰਦਾ ਕਸ਼ਮੀਰ ਦੇ ਵਿੱਚ ਬਿਲਕੁਲ ਜਾਓ, ਠੀਕ ਹੈ, ਆਪਣੀ ਸੇਫਟੀ ਲੈ ਕੇ ਜਾਓ, ਆਪਣਾ ਜਿਹੜੇ ਉੱਥੇ ਦੇ ਲੋਕ ਹੈ, ਤਾਂ ਕਿ ਉੱਥੇ ਦੇ ਲੋਕਾਂ ਦਾ ਹੌਸਲਾ ਨਾ ਟੁੱਟੇ।
ਜੀ।
ਸਾਰੇ ਦੇ ਸਾਰੇ ਲੋਕ ਗਲਤ ਨਹੀਂ ਹੁੰਦੇ, ਕੁਛ ਜਿਹੜੇ ਪੋਜ਼ੀਟਿਵ ਥਿੰਕਿੰਗ ਲਈ ਲੋਕ ਅੱਗੇ ਵਧੇ ਨੇ, ਇਹ ਅੱਤਵਾਦੀਆਂ ਕਰਕੇ ਉਹ ਬੈਕ ਨਾ ਹੋਣ ਤੇ ਕਸ਼ਮੀਰ ਜਾਣਾ ਨਾ ਕਸ਼ਮੀਰ ਕਿਸੇ ਦੇ ਪਿਓ ਦਾ, ਅਸੀਂ ਕਸ਼ਮੀਰ ਜਾਵਾਂਗੇ ਜਾਵਾਂਗੇ। ਸ਼੍ਰੀ ਅਮਰਨਾਥ ਜੀ ਦੀ ਯਾਤਰਾ ਸ਼ੁਰੂ ਹੋਣ ਲੱਗੀ ਹੈ। ਸ਼੍ਰੀ ਅਮਰਨਾਥ ਦੀ ਯਾਤਰਾ ਦੇ ਵਿੱਚ ਅਸੀਂ ਸਾਰੇ ਲੋਕ ਹਿੰਦ ਕ੍ਰਾਂਤੀ ਦਲ, ਸ਼੍ਰੀ ਹਿੰਦੂ ਤਖਤ, ਹੋਰ ਵੀ ਜਿੰਨੇ ਜਥੇਬੰਦੀਆਂ ਸਾਡੀਆਂ, ਉਹ ਵੱਧ ਚੜ੍ਹ ਕੇ ਹਿੱਸਾ ਲੈਣਗੀਆਂ। ਜਿਹੜੇ ਲੋਕ ਉੱਥੋਂ ਜਾਣਗੇ ਉਹਨਾਂ ਨੂੰ ਬਕਾਇਦਾ ਤਿਲਕ ਦੇ ਆਰਤੀਆਂ ਕਰਕੇ ਕਸ਼ਮੀਰ ਦੇ ਵਿੱਚ ਸ਼੍ਰੀ ਅਮਰਨਾਥ ਯਾਤਰਾ ਦੇ ਉੱਤੇ ਭੇਜਿਆ ਜਾਏਗਾ, ਤੇ ਤਾਂ ਕਿ ਜਿਹੜੇ ਲੋਕ ਸੋਚ ਰਹੇ ਨੇ ਕਿ ਸਾਡੀਆਂ ਗੋਲੀਆਂ ਗਾਲੀਆਂ ਤੋਂ ਡਰ ਕੇ ਇੱਥੇ ਆ ਰਹੇ ਟੂਰਿਸਟ ਜਾਂ ਸ਼੍ਰੀ ਅਮਰਨਾਥ ਯਾਤਰਾ ਦੇ ਉੱਤੇ ਸ਼ਿਵ ਭਗਤਾਂ ਨੇ ਬੰਦ ਹੋ ਜਾਣਗੇ, ਅੱਗੇ ਤੋਂ ਡਬਲ ਸੰਖਿਆ ਦੇ ਵਿੱਚ ਉੱਥੇ ਜਾਣਗੇ।
ਤੁਸੀਂ ਨਾ ਹੋਟਲ ਕਾਰੋਬਾਰ ਨਾਲ ਵੀ ਜੁੜੇ ਹੋਏ ਹੋ, ਲੇਕਿਨ ਕਾਰੋਬਾਰ ਦੀ ਜਦੋਂ ਗੱਲ ਕਰਦੇ ਆ ਨਾ, ਤੇ ਜਿਵੇਂ ਅਸੀਂ ਦੇਖਣ 'ਚ ਆ ਰਿਹਾ, ਜੋ ਸਾਹਮਣੇ ਆ ਰਿਹਾ, ਕਈ ਲੋਕਾਂ ਨੇ ਨਵੇਂ-ਨਵੇਂ ਪੈਸੇ ਲਗਾ ਕੇ ਮਤਲਬ ਕਾਰੋਬਾਰ ਸ਼ੁਰੂ ਕੀਤੇ ਸੀਗੇ, ਉਹਨਾਂ ਦੇ ਕਾਰੋਬਾਰ ਨੂੰ ਹੁਣ ਤੁਸੀਂ ਕਿੱਦਾਂ ਦੇਖਦੇ ਹੋ ਤੇ ਕੀ ਹੋਣਾ ਚਾਹੀਦਾ?
ਦੇਖੋ ਜੀ, ਕਾਰੋਬਾਰ ਨੂੰ ਜਿਹੜਾ ਨੈਕਸਟ ਡੇ ਹੈ, ਜਿੱਦਣ ਗੋਲੀ ਚੱਲੀ ਹੈ ਉਸ ਤੋਂ ਅਗਲੇ ਦਿਨ ਹੀ ਘੱਟੋ ਘੱਟ ਜੋ ਸਾਡੇ ਕੋਲ ਸੂਚਨਾ ਬਾਰਾਂ ਹਜ਼ਾਰ ਤੋਂ ਵੱਧ ਯਾਤਰੀਆਂ ਨੇ ਆਪਣੀ ਬੁਕਿੰਗ ਕੈਂਸਲ ਕਰਾਤੀ ਹੈ।
ਜੀ ਬਿਲਕੁਲ।
ਸੋ ਆਪਣੇ ਜਿਹੜੀ ਬੁਕਿੰਗ ਕੈਂਸਲ ਹੋਈ ਹੈ ਉਹ ਨੈਚੁਰਲੀ ਗੱਲ, ਜਿਹੜੇ ਕਸ਼ਮੀਰੀ ਵਿਚਾਰੇ ਇੱਦਾਂ ਦਾ ਹੋਟਲ ਲੋਨ ਚੱਕ ਕੇ ਪਾਇਆ, ਚਾਹੇ ਅਗਲੇ ਨੇ ਕਿਤੋਂ ਹੋਰ ਵਸੀਲਾ ਕੋਈ ਕੀਤਾ, ਉਹਨਾਂ ਦੇ ਦਿਮਾਗ 'ਚ ਇਹ ਸੀਗਾ, ਕਿਸੇ ਨੇ ਸੋਚਿਆ ਸੀਗਾ ਮੈਂ ਇੱਥੋਂ ਪੈਸੇ ਕਮਾ ਕੇ ਆਪਣੇ ਬੱਚੇ ਨੂੰ ਲੈਪਟਾਪ ਲੈ ਕੇ ਦਿਆਂਗਾ, ਕਿਸੇ ਨੇ ਸੋਚਿਆ ਵੀ ਮੈਂ ਆਪਣੇ ਘਰ ਦਾ ਲੈਂਟਰ ਪਾਵਾਂ ਕਮਾਈ ਤੋਂ, ਕਿਸੇ ਨੇ ਹੋਰ ਕੁਝ ਵੱਡਾ ਸੋਚਿਆ ਹੋਏਗਾ। ਉਹ ਸਾਰੇ ਉਹਨਾਂ ਨੇ ਮਨਸੂਬੇ ਧਵਸਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਦ ਕਿ ਇਹ ਚੀਜ਼ ਬਿਲਕੁਲ ਗਲਤ ਹੋਈ ਹੈ। ਇਹਨਾਂ ਇਸ ਚੀਜ਼ ਦਾ ਉਹਨਾਂ ਦੇ ਉਲਟਾ ਹੀ ਗੇਮ, ਉਲਟਾ ਹੀ ਪਾਲਾ ਉਹਨਾਂ ਦਾ ਜਿਹੜਾ ਧਵਸਤ ਹੋ ਚੁੱਕਾ ਹੈ, ਸਾਰੇ ਚਿਹਰੇ ਉਹਨਾਂ ਦੇ ਨਕ- ਜਿਹੜੇ ਸਾਹਮਣੇ ਹੋ ਚੁੱਕੇ ਆ। ਸੋ ਜਿਹੜਾ ਕਸ਼ਮੀਰ ਘਾਟੀ ਦੇ ਵਿੱਚ ਜਿਹੜਾ ਕਸ਼ਮੀਰੀ ਲੋਕਾਂ ਨੇ ਇਹਦੇ ਉੱਤੇ ਰੋਸ ਪ੍ਰਗਟ ਕੀਤਾ, ਜਿਹੜੇ ਯਾਤਰੀ ਉੱਥੇ ਫਸੇ ਹੋਏ ਸੀ ਉਹਨਾਂ ਦੀ ਸਹਾਇਤਾ ਕੀਤੀ ਹੈ, ਕਿਸੇ ਰੂਪ ਦੇ ਵਿੱਚ ਵੀ ਕੀਤੀ ਹੈ, ਉਹ ਇੱਕ ਬੜੀ ਵੱਡੀ ਜਿਹੜੀ ਭਾਰਤ ਦੇਸ਼ ਲਈ ਹੈ, ਕਸ਼ਮੀਰੀਆਂ ਦੇ ਲਈ ਹੈ ਜਾਂ ਸਾਡੇ ਭਾਈਚਾਰੇ ਲਈ ਹੈ, ਇੱਕ ਬੜੀ ਵੱਡੀ ਪਹਿਲ।
ਮੇਰਾ ਇੱਕ ਆਖਰੀ ਸਵਾਲ ਹੈ, ਜਿਵੇਂ ਅੱਜ ਸਵੇਰੇ ਮੈਂ ਮੀਡੀਆ ਰਿਪੋਰਟਸ ਪੜ੍ਹ ਰਿਹਾ ਸੀ, Pahlagam ਦੇ ਵਿੱਚ ਜੂਨ ਤੀਕਰ ਦੀ ਬੁਕਿੰਗ ਸੀ ਜਿਹੜੀਆਂ ਲਗਭਗ ਸੱਠ ਤੋਂ ਸੱਤਰ ਪਰਸੈਂਟ ਬੁਕਿੰਗ ਕੈਂਸਲ ਹੋ ਚੁੱਕੀਆਂ। ਸਰਕਾਰ ਨੂੰ ਕੀ ਅਪੀਲ ਕਰਨੀ ਚਾਹੀਦੀ, ਲੋਕਾਂ ਨੂੰ ਕਿ ਕੀ ਹੱਥ ਫੜਨਾ ਚਾਹੀਦਾ ਕਸ਼ਮੀਰੀਆਂ ਦਾ ਤਾਂ ਕਿ ਉਹਨਾਂ ਦੇ ਕਾਰੋਬਾਰ ਚੱਲ ਸਕਣ, ਕਿਉਂਕਿ ਉਹਨਾਂ ਦਾ ਰੋਜ਼ਗਾਰ ਵੀ ਇੱਥੇ ਹੈ, ਜਿਵੇਂ ਸੀਜ਼ਨ ਹੁੰਦਾ ਇੱਕ ਕਿਸੇ ਕਾਰੋਬਾਰ ਦਾ, ਉਹ ਵੀ ਇੱਕ ਸੀਜ਼ਨ ਦੇ ਵਿੱਚ ਚੱਲ ਰਹੇ ਸੀਗੇ।
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਸਰਕਾਰ ਜਿੰਨੇ ਵੀ ਯਾਤਰੀ ਉੱਥੇ ਜਾ ਰਹੇ ਨੇ, ਚਾਹੇ ਉਹ ਟੂਰਿਸਟ ਨੇ, ਚਾਹੇ ਉਹ ਕਿਸੇ ਯਾਤਰਾ ਲਈ ਜਾ ਰਹੇ ਨੇ, ਉਹਨਾਂ ਦੇ ਜਾਨ ਮਾਲ ਦੀ ਰਾਖੀ ਦਾ ਪੂਰਾ ਪ੍ਰਬੰਧ ਕਰੇ। ਤੇ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਹਾਂ ਕਿ ਜਿਹੜੀ ਤੁਸੀਂ ਉੱਥੇ ਜਾਣਾ ਛੱਡੋ ਨਾ, ਆਪਣੀ ਸੇਫਟੀ ਜ਼ਰੂਰ ਦੇਖੋ। ਸੇਫਟੀ ਲਈ ਜਿੱਥੇ ਸਰਕਾਰ ਨੇ ਪ੍ਰਬੰਧ ਕੀਤੇ ਨੇ, ਕੋਈ ਟੂਰਿਸਟ ਪੁਆਇੰਟ ਬਣਾਏ ਨੇ ਜਾਂ ਕੋਈ ਇੱਦਾਂ ਦੇ ਹੋਰ ਪੁਆਇੰਟ ਪੜਾਅ ਸਰਕਾਰ ਵੱਲੋਂ ਬਣਾਏ ਗਏ ਨੇ, ਉਹਨਾਂ ਨਿਯਮਾਂ ਦਾ ਪਾਲਣ ਕਰਦੇ ਹੋਏ ਕਸ਼ਮੀਰ ਦੇ ਵਿੱਚ ਜ਼ਰੂਰ ਜਾਓ, ਤਾਂ ਕਿ ਜਿਹੜਾ ਇਹਨਾਂ ਦਾ ਕਸ਼ਮੀਰ ਦੇ ਵਿੱਚ ਜਾਣ ਦਾ ਰੋ ਟੂਰਿਸਟਾਂ ਨੂੰ ਰੋਕਣ ਦਾ ਮਨਸੂਬਾ ਉਹ ਕਾਮਯਾਬ ਨਾ ਹੋ ਸਕੇ।
ਤਾਂ ਕਿ ਉੱਥੇ ਦੇ ਲੋਕਾਂ ਦਾ ਰੋਜ਼ਗਾਰ ਨਾ ਟੁੱਟੇ। ਰੋਜ਼ਗਾਰ ਟੁੱਟੇਗਾ, ਜਿਹਦੇ ਘਰ ਦੇ ਵਿੱਚ ਬੱਚੇ ਭੁੱਖੇ ਮਰਨਗੇ, ਉਹ ਗਲਤ ਕੰਮ ਕਰੇਗਾ ਕਰੇਗਾ। ਸੋ ਸਾਡਾ ਇੱਕ ਅਖਲਾਕੀ ਫਰਜ਼ ਬਣਦਾ, ਜਿਹੜਾ ਕੰਮ ਕਰਕੇ ਉਹਨਾਂ ਨੇ ਗੋਲੀਆਂ ਚਲਾਈਆਂ, ਅਸੀਂ ਸਾਰੇ ਲੋਕਾਂ ਨੂੰ, ਆਪਣੇ ਕਿਸੇ ਵੀ ਧਰਮ ਦੇ ਆ, ਉਹਨਾਂ ਨੂੰ ਅਪੀਲ ਕਰਦੇ ਆ ਕਿ ਅੱਗੇ ਤੋਂ ਵੀ ਡਬਲ ਸੰਖਿਆ ਦੇ ਵਿੱਚ ਉੱਥੇ ਪਹੁੰਚੋ।
ਜੀ, ਬਹੁਤ ਮਿਹਰਬਾਨੀ। ਤੁਸੀਂ ਦੇਖਿਆ ਕਿ ਮਨੋਜ ਨੰਨਾ ਜੀ ਨੇ ਸਾਰੀਆਂ ਗੱਲਾਂ ਦੱਸੀਆਂ ਨੇ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਜਿਹੜੀ ਮ- ਮ੍ਰਿਤਕਾਂ ਦੀ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਤੇ ਉਸ ਤੋਂ ਬਾਅਦ ਅਪੀਲ ਕੀਤੀ ਹੈ ਪੂਰੇ ਦੇਸ਼ ਨੂੰ ਕਿ ਜੰਮੂ ਕਸ਼ਮੀਰ ਜਾਣਾ ਨਾ ਬੰਦ ਕਰੋ, ਕਿਉਂਕਿ ਜੋ ਅੱਤਵਾਦੀਆਂ ਦੇ ਮਨਸੂਬੇ ਸੀ ਉਹ ਤਦ ਹੀ ਫੇਲ ਹੋਣਗੇ ਜਦੋਂ ਅਸੀਂ ਉੱਥੇ ਕਸ਼ਮੀਰ ਦੁਬਾਰਾ ਤੋਂ ਜਾਵਾਂਗੇ। ਕੈਮਰਾਮੈਨ ਹਿਮਾਂਸ਼ੂ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।